ਬਾਹਰ ਆਉਣ ਦੋ। ਉਹਨੂੰ ਵੀ ਲਿਆਓ, ਉਹਨੂੰ ਵੀ ਲਿਆਓ ਨਾਲ ਹੀ। ਸਾਈਡ ਤੇ ਕਰੋ ਮੋਟਰਸਾਈਕਲ ਚੋਰੀ। ਬੋਲੋ, ਕਿੱਥੋਂ ਕਿੱਥੋਂ ਕਿੱਥੇ ਆ? ਉਹ ਨਹੀਂ ਭਾਜੀ, ਕੀਤੇ ਹੈ ਕੀਤੇ ਭਾਜੀ, ਕਹਿਣ ਤੇ ਪਹਿਲੀ ਵਾਰੀ ਹੋ ਗਿਆ। ਨਹੀਂ ਬੋਲਣੇ ਲਾਉਣੇ ਥਾਣੇ ਉਹਨਾਂ ਨੂੰ ਜਾ ਕੇ ਨਾ, ਫੇਰ ਉਹਨਾਂ ਦੇ ਬੜਾ ਚੰਗਾ ਸਾਲਿਆਂ ਦੇ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਬੜੀਆਂ ਵਾਰਦਾਤਾਂ ਹੁੰਦੀਆਂ ਮੋਟਰਸਾਈਕਲਾਂ ਦੀਆਂ। ਇਸ ਕਰਕੇ ਸਾਰੇ ਲੋਕ ਚੁਕੰਨੇ ਸੀ। ਅੱਜ ਆ ਦੋ ਚੋਰ ਫੜੇ ਆ ਮੋਟਰਸਾਈਕਲ ਚੋਰੀ ਕਰਦੇ। ਬੜੀ ਜਦੋਜਹਿਦ ਕਰਕੇ ਬਾਜ਼ਾਰ ਵਾਲਿਆਂ ਫੜੇ ਆ ਤੇ ਫੜ ਕੇ ਹੁਣ ਆ ਪੁਲਿਸ ਨੂੰ ਆਪਾਂ ਦੇਣ ਲੱਗੇ ਆ। ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ। ਇਹਨਾਂ ਕੋਲ ਚਾਬੀ ਆ, ਚੋਰ ਚਾਬੀ ਆ, ਰੰਗੇ ਹੱਥ ਫੜਿਆ ਲੋਕਾਂ ਨੇ। ਠੀਕ ਹੈ ਨਾ? ਚਾਬੀ ਸਾਹਿਬ ਨੂੰ ਦੇਤੀ ਆ। ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਉਣ ਦੀ ਮੋਟਰਸਾਈਕਲ ਜਿਹਨੂੰ ਲਾਗੀ ਲੈ ਕੇ ਚੱਲ ਜਾਣਾ ਸੀ। ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ, ਪੰਜ ਛੇ ਦੁਕਾਨਦਾਰ ਆ ਜਿਹਨਾਂ ਨੇ ਵੇਖਿਆ ਵਾ, ਇਹਨਾਂ ਨੂੰ ਗੱਲ ਦੇ ਰਿਹਾ। ਬਾਅਦ ਚੋਂ ਇੱਕ ਫੜਿਆ ਛਵਾਲੇਮੰਦ ਲਾ ਕੇ, ਦੂਜਾ ਭੱਜ ਗਿਆ, ਉਹ ਮਾਵੜੇ ਚੋਂ ਵੀ ਫੜਿਆ। ਹਾਂਜੀ, ਇਹ ਆਪਣੇ ਆਪ ਦੱਸਣ ਲੱਗੇ ਕਿ ਆਪਾਂ ਧਾਰੀਵਾਲ ਲਾਗੇ ਕਲੇਰ ਕਲਾਂ ਪਿੰਡ, ਉੱਥੋਂ ਦੇ ਆ। ਠੀਕ ਹੈ ਨਾ ਜੀ? ਅੱਜ ਪੁਲਿਸ ਦੇ ਹਵਾਲੇ ਕਰਤਾ, ਉਹ ਅੱਗੇ ਪੁਲਿਸ ਫੀਸ ਕਰੇਗੀ।
ਆ ਮਿਲੀ ਹੈ ਕਿ ਬਾਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚੱਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ, ਠੀਕ ਹੈ ਕਿ ਨਹੀਂ? ਜੋ ਕਾਰਵਾਈ ਬਣਦੀ ਕਰ ਦਿਆਂਗੇ।